ਇਸ ਵਾਸਤੇ ਮੌਕੇ ਤੇ ਆਪਣਾ ਪਰਿਵਾਰ ਤੇ ਮੈਂਬਰ ਸ਼ੇਵਾ ਦਾ ਰਾਜਨ ਬੱਬਰ ਵੱਲੋਂ 1 ਕਰੋੜ ਸ਼ੋ ਤਿਰੰਗੇ ਦੇ ਨਾਲ ਕੱਢਿਆ ਗਿਆ। ਮਨੁੱਖ ਮੰਦੀ ਆਜ਼ਾਦੀ ਚਾਹੁੰਦਾ ਹੈ, ਜਿਉਂ ਦੀ ਆਜ਼ਾਦੀ ਚਾਹੁੰਦਾ ਹੈ। ਦੇਸ਼ 'ਚ ਵੱਡੇ ਉਦਯੋਗ ਸਥਾਪਿਤ ਹੋਏ ਹਨ। ਸਕੂਲ ਆਜ਼ਾਦੀ ਮੰਦੀ ਗੱਲ ਕਹਿੰਦੀ ਆਜ਼ਾਦੀ। ਕਾਲਜ ਯੂਨੀਵਰਸਿਟੀ ਵੱਡੀ ਗੁੰਤੀ ਵਿੱਚ ਹੁੰਦੇ ਰਾਜ 'ਚ ਖੁੱਲੇ ਹਨ। ਪ੍ਰਾਈਵੇਟ ਸੈਕਟਰ ਪਬਲਿਕ ਸੈਕਟਰ ਦੇ ਮੁਕਾਬਲੇ ਜਿਆਦਾ ਪਰਫੁੱਲਿਤ ਹੋਇਆ ਹੈ। ਅੱਜ ਇਹ ਸਭ ਕੁਝ ਸਮਾਜਿਕ ਆਰਥਿਕ ਅਤੇ ਰਾਜਨੀਤਿਕ ਆਜ਼ਾਦੀ ਦੇ ਰੂਪ ਚ ਪ੍ਰਾਪਤ ਕਰਨ ਦੀ ਇੱਕ ਅਜਾਜ਼ ਸੋਚ ਹੈ ਦੇਸ਼ ਆਜ਼ਾਦੀ ਦੇ 78ਵੇਂ ਸਾਲ ਵਿੱਚ ਪ੍ਰਵੇਸ਼ ਕਰ ਰਿਹਾ ਹੈ ਦੇਸ਼ ਦੇ ਲੋਕਾਂ ਨੇ ਮਿਲ ਕੇ ਨੇਤਾਵਾਂ ਦੀ ਅਗਵਾਈ ਵਿੱਚ ਆਜ਼ਾਦੀ ਦੀ ਲੜਾਈ ਲੜੀ ਅਤੇ ਅੰਗਰੇਜ਼ੀ ਸਮਰਾਜ ਤੋਂ ਨਿਜਾਤ ਪਾਈ ਇਹ ਇੱਕ ਤਰ੍ਹਾਂ ਦੀ ਭਾਰਤ ਦੇ ਲੋਕਾਂ ਦੀ ਵੱਡੀ ਲੋਕਤੰਤਰੀ ਜਿੱਤ ਸੀ ਇਸ ਜਿੱਤ ਵਿੱਚ ਲੋਕਾਂ ਦੀਆਂ ਆਸਾਂ ਵੀ ਸ਼ਾਮਲ ਸਨ ਇੱਕ ਨਵੇਂ ਲੋਕਤੰਤਰੀ ਢਾਂਚੇ ਦੀ ਉਸਾਰੀ ਦੀਆਂ ਇਨਸਾਫ਼ ਦੀਆਂ ਆਰਥਿਕ ਸਮਾਜਿਕ ਅਤੇ ਰਾਜਨੀਤਿਕ ਆਜ਼ਾਦੀ ਦੀਆਂ ਗਰੀਬੀ ਦੂਰ ਕਰਨ ਦੀਆਂ ਰੋਜ਼ਗਾਰ ਪ੍ਰਾਪਤ ਕਰਨ ਦੀਆਂ ਚੰਗੀਆਂ ਸਿਹਤ ਸਹੂਲਤਾਂ ਅਤੇ ਚੰਗੀਆਂ ਸਿੱਖਿਆ ਪ੍ਰਾਪਤ ਕਰਨ ਦੀਆਂ ਇਹ ਉਮੀਦਾਂ ਆਸਾਂ ਸੰਵਿਧਾਨ ਵਿੱਚ ਹੱਕਾਂ ਦੇ ਰੂਪ ਚੇਪ ਕਾਨੂੰਨ ਬਣ ਕੇ ਸਾਹਮਣੇ ਆਈਆਂ ਇਸ ਮੌਕੇ ਰਵੀ ਅਰੋੜਾ 골ਡੀ ਹਰਭਜਨ ਰਾਹੁਲ ਕਿਸ਼ਨ ਲਾਲ ਸ਼ਿਵ ਰਾਜੂ ਨਿੱਕਾ ਬੋਬੀ ਅਵਿਨਾਸ਼ ਮਨੀ ਰਿਤਿਕ ਪੱਬਰ ਅਤੁਲ ਰਮਨ ਗੋਪਾਲ ਰਾਜੇਸ਼ ਸੁਦੇਸ਼ ਬਬਲੂ ਆਦਿ ਮੌਜੂਦ ਸਨ ਆਪਣੇ ਪਰਿਵਾਰ ਦੇ ਨਾਲ ਅੱਜ 15 ਅਗਸਤ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਵਾ ਤੇ ਆਪਣੇ ਦੇਸ਼ ਵਾਸੀਆਂ ਨੂੰ ਸਾਰੇ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਡਾ ਦੇਸ਼ ਦਾ ਜਿਹੜਾ ਯੂਥ ਹੈ ਚੰਗੇ ਕੰਮਾਂ ਲਈ ਅੱਗੇ ਆਵੇ ਜਿਹੜਾ ਦੇਸ਼ ਦਾ ਨੌਜਵਾਨ ਨਸ਼ੇ ਵਿੱਚ ਜਾ ਰਿਹਾ ਹੈ ਉਹ ਨਸ਼ੇ ਤੋਂ ਬਾਹਰ ਨਿਕਲੇ ਸਾਡੇ ਆਪਣਾ ਡੀਜੀਪੀ ਸਾਹਿਬ ਨੇ ਬਹੁਤ ਹੀ ਵਧੀਆ ਮੁਹਿੰਮ ਚਲਾਇਆ ਹੈ ਜਿਹੜੇ ਨਸ਼ੇ ਦੇ ਖਿਲਾਫ ਸਾਡੇ ਮਾਨ ਜੋ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਜੀ ਵੀ ਬਹੁਤ ਵਧੀਆ ਸਹਿਯੋਗ ਪਾ ਰਹੇ ਨੇ ਵਿੱਚ ਬਹੁਤ ਹੀ ਵਧੀਆ ਕਾਰਵਾਈ ਕਰ ਰਹੇ ਨੇ ਜਿਹੜੇ ਨਸ਼ੇ ਦੇ ਖਿਲਾਫ ਇਹ ਕੰਮ ਕਰ ਰਹੇ ਨੇ ਅਸੀਂ ਸਾਰੇ ਇਲਾਕਾ ਨਿਵਾਸੀ ਸਾਰੇ ਸ਼ਹਿਰ ਨਿਵਾਸੀ ਉਹਨਾਂ ਦੇ ਸ਼ਲਾਘਾ ਜੋ ਕਰਦੇ ਆ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਨੇ ਆ ਤੇ ਸਾਰੇ ਹੀ ਯੂਥ ਨੂੰ ਮੈਸੇਜ ਦਿੰਨੇ ਆ ਵੀਰੋ ਕਿ ਵੱਧ ਚੜ ਕੇ ਇੱਕ ਦੂਜੇ ਦਾ ਸਾਥ ਬਣਾਓ ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਦੂਰ ਕਰੋ ਤੇ ਆਪਣੇ ਰੁੱਖ ਜਿਰੇ ਨੇ ਸਾਰੇ ਪੌਦੇ ਆਪਣੇ ਇਲਾਕਿਆਂ ਵਿੱਚ ਚਲਵਾਓ ਕਿ ਜਿਹਦੇ ਨਾਲ ਸਾਡੇ ਦੇਸ਼ ਦਾ ਵਾਤਾਵਰਣ ਸੁਧਰੇ ਤੇ ਸਾਡੇ ਦੇਸ਼ ਵਿੱਚੋਂ ਸਾਰਾ ਨਸ਼ਾ ਦੂਰ ਹੋ ਜਾਵੇ ਤੇ ਪਾਣੀ ਦੀ ਸਮੱਸਿਆ ਜਿਹੜੀ ਚੱਲ ਰਹੀ ਹੈ ਪਾਣੀ ਦੀ ਸਮੱਸਿਆ ਦਾ ਵੀ ਹੱਲ ਕੀਤਾ ਜਾਵੇ ਕਿ ਜਿਨ੍ਹਾਂ ਦੇ ਘਰਾਂ ਦੇ ਨਲਕੇ ਵੇਸ ਚੱਲਦੇ ਰਹਿੰਦੇ ਨੇ ਜਿੱਥੇ ਪਾਣੀ ਦੀ ਦੁਰਵਕਤੋਂ ਹੁੰਦੀ ਆ ਉਹਨੂੰ ਸਾਰੇ ਮਿਲ ਕੇ ਰੋਕਿਆ ਜਾਵੇ ਉਹਨਾਂ ਵੇਖੇ ਕਿ ਮੇਰਾ ਇਲਾਕਾ ਨਹੀਂ ਪੈਂਦਾ ਕਿ ਉਹਨਾਂ ਕਹੇ ਕਿ ਮੇਰਾ ਇਲਾਕਾ ਨਹੀਂ ਜਾਂਦਾ ਪੈਂਦਾ ਜਿੱਥੇ ਵੀ ਵੇਖੋ ਸਾਡੇ ਦੇਸ਼ ਦੇ ਵਿੱਚ ਕਈ ਸਾਡੇ ਦੇਸ਼ ਦੇ ਨੌਜਵਾਨ ਗਲਤ ਰਸਤਿਆਂ 'ਚ ਵੀ ਜਾ ਰਹੇ ਨੇ ਇਹੀ ਸਾਰੇ ਉਹਨਾਂ ਨੇ ਮਿਲ ਕੇ ਚੰਗੇ ਰਾਹ ਤੇ ਪਾਈਏ ਆਪਣੇ ਦੇਸ਼ ਸਮਾਜ ਲਈ ਕੁਛ ਕਰੀਏ ਇਹ ਸਾਡਾ ਪਰਿਵਾਰ ਛੋਟਾ ਜਿਹਾ ਬਣਿਆ ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ ਮੇਰੇ ਸਾਰੇ ਵੀਰ ਜਿਨ੍ਹਾਂ ਦਾ ਮੈਂ ਨਾਂ ਵੀ ਨਹੀਂ ਲੈ ਸਕਦਾ ਲੈ ਜਾਵਾਂ ਤੇ ਕਾਫੀ ਟਾਈਮ ਬੀਤ ਜਾਏਗਾ ਇਹ ਸਾਰੇ ਮੇਰੇ ਵੱਡੇ ਵੀਰ ਮੇਰੇ ਸਾਥ ਨੇ ਇਹਨਾਂ ਦੇ ਮੈਂ ਨਾਲ ਹ ਜਿਸ ਲਈ ਵੀ ਸਾਨੂੰ ਇੱਕ ਦੂਸਰੇ ਨੂੰ ਵੀ ਲੋੜ ਪਵੇ ਅਸੀਂ ਆਪਣੇ ਦੇਸ਼ ਸਮਾਜ ਲਈ ਕੰਮ ਕਰੀਏ ਜੈ ਹਿੰਦ ਜੈ ਭਾਰਤ ਤੇ ਮੇਰੇ ਪਰਿਵਾਰ ਵੱਲੋਂ ਜੇ ਆਏ ਹੋਏ ਮੇਰੇ ਸਾਰੀਆਂ ਸਾਥੀ ਸਾਰੇ ਸਾਥੀਆਂ ਵੱਲੋਂ 15 ਅਗਸਤ ਦੀ ਬਹੁਤ ਬਹੁਤ ਮੁਬਾਰਕਾਂ ਸ਼ੁਭ ਕਾਮਨਾਵਾਂ ਮੇਰੇ ਸਾਰੇ ਵੀਰ ਮੇਰੇ ਵੱਡੇ ਵੀਰ ਆ ਜਿਹੜੇ ਸਾਡਾ ਆਪਣਾ ਪਰਿਵਾਰ ਹੈ ਸਾਰੇ ਵੀਰ ਮੇਰੇ ਨਾਲ ਆਏ ਨੇ ਅੱਜ ਅਸੀਂ 15 ਅਗਸਤ ਦੀਆਂ ਖੁਸ਼ੀਆਂ ਮਨਾ ਰਹੇ ਆ ਇਹ ਸਾਡੇ ਦੇਸ਼ ਦੇ ਜਿਹੜੇ ਵੀਰ ਜਵਾਨ ਹੈ ਜਿਨ੍ਹਾਂ ਨੇ ਸਾਡੇ ਦੇਸ਼ ਲਈ ਬਲਦਾਨ ਦਿੱਤੇ ਨੇ ਅੱਜ ਉਹਨਾਂ ਦੀ ਬਦੌਲਤ ਹੀ ਸੀ ਇਹ ਆਜ਼ਾਦੀ ਦਾ ਦਿਵਸ ਮਨਾ ਰਹੇ ਆ ਸਾਰਿਆਂ ਨੂੰ 15 ਅਗਸਤ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਭਾਰਤ ਮਾਤਾ ਕੀ ਜੈ ਬੰਦੇ ਮਾਤਰਮ ਭਾਰਤ ਮਾਤਾ ਕੀ ਜੈ ਤੁਹਾਡਾ ਆਪਣਾ ਰਵੀ ਜੋੜਾ ਇਲਾਕਾ ਸੁਲਤਾਨ ਮਿੰਡ ਵਾਰਡ ਨੰਬਰ 40 ਸੋ ਸਾਰੇ ਦੇਸ਼ ਨੂੰ 15 ਅਗਸਤ ਦੀ ਲੱਖ ਲੱਖ ਵਧਾਈ ਦਿੰਨੇ ਆ ਜਿਨ੍ਹਾਂ ਦੀ ਬਦੌਲਤ ਸ਼ਹੀਦ ਭਗਤ ਸਿੰਘ ਚੰਦਰ ਸ਼ੇਖਰ ਆਜ਼ਾਦ ਰਾਜਗੁਰੂ ਸੁਖਦੇਵ ਜਿੰਨਾਂ ਦੀ ਬਦੌਲਤ ਅਸੀਂ ਜਿੰਨੇ ਵੀ ਨੌਜਵਾਨ ਹੈਗੇ ਆ ਆਪਣੇ ਬਤਬੂਤ ਖਲੋਤੇ ਆ ਸੋ ਇੱਕ ਛੋਟਾ ਜਿਹਾ ਗੀਤ ਬੋਲਾਂਗੇ ਸਾਰੇ ਜਾਣੇ ਰਲ ਕੇ ਬੋਲਾਂਗੇ ਆਪਾਂ ਸਰਫਰੋਸ਼ੀ ਕੀ ਤਮੰਨਾ ਅਜ ਹਮਾਰੇ ਦਿਲ ਮੇ ਹੈ ਦੇਖਣਾ ਹੈ ਦੌਰ ਬਾ बाजूए ਕਾ ਤਿਲ ਮੇ ਹੈ बाजूए ਕਾ ਤਿਲ ਮੇ ਹੈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਜੈ ਹਿੰਦ ਜੈ ਹਿੰਦ ਸਤਿ ਸ਼੍ਰੀ ਅਕਾਲ ਡੈਲੀਗੈਂਟ ਸਾਹਿਬ ਮੇਰਾ ਨਾਮ ਇੰਦਰਜੀਤ ਸਿੰਘ ਕੁਇਮਰ ਰਾਈਟ ਆਰਗੇਨਾਈਜੇਸ਼ਨ ਗਲੋਬਲ ਮੈਨੈਟੀ ਜਰਨਲ ਸਕੱਤਰ ਅੱਜ 15 ਅਗਸਤ ਦੇ ਦਿਹਾੜੇ ਦੇ ਉੱਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਹਾਂ ਔਰ ਇਹ ਆਜ਼ਾਦੀ ਸਾਨੂੰ ਬਹੁਤ ਆਸਾਨੀ ਨਾਲ ਨਹੀਂ ਮਿਲੀ ਹੈ ਬਹੁਤ ਇਹ ਦੇਸ਼ ਵਾਸੀਆਂ ਨੇ ਕੁਰਬਾਨੀਆਂ ਕਰਨੀਆਂ ਪਈਆਂ ਹਨ ਦੇਸ਼ ਵਾਸੀਆਂ ਨੂੰ ਚਾਹੀਦਾ ਵੀ ਇਹਨਾਂ ਕੁਰਬਾਨੀਆਂ ਦਾ ਆਪਾਂ ਨੂੰ ਧਿਆਨ ਕਰਕੇ ਇਹਨਾਂ ਨੂੰ ਸਲੂਟ ਕਰਨਾ ਚਾਹੀਦਾ ਹੈ ભગત ਸਿੰਘ સુખદેવ ગુરુરાજ ગુરુ ਇਹਨਾਂ ਦੀਆਂ ਬਹੁਤ ਕੁਰਬਾਨੀਆਂ ਨੇ ਔਰ ਕੁਰਬਾਨੀਆਂ ਨੂੰ ਧਿਆਨ ਚ ਰੱਖਦੇ ਹੋਏ ਉਹਨਾਂ ਦੇ ਆਦਰਸ਼ ਨੂੰ ਧਿਆਨ ਚ ਰੱਖਦੇ ਹੋਏ ਆਪਾਂ ਨਸ਼ੇ ਨੂੰ ਤਿਆਗ ਕੇ ਦੇਸ਼ ਨੂੰ ਇੱਕ ਤਰੱਕੀ ਲਈ ਆਪਾਂ ਅੱਗੇ ਵਧੀਏ ਨਸ਼ੇ ਨੂੰ ਤਿਆਗੀਏ ਸਰਕਾਰਾਂ ਦੀ ਮਦਦ ਕਰੀਏ ਨਿਰੀਆਂ ਸਰਕਾਰਾਂ ਹੀ ਜ਼ਿੰਮੇਵਾਰ ਨਹੀਂ ਹੁੰਦੀਆਂ ਇਹ ਸੰਦੇਸ਼ ਹੈ ਮੇਰਾ ਵੀ ਸਰਕਾਰ ਕੋਈ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਤਾਂ ਕਿ ਜੋ ਨਸ਼ਾ ਲੈਣ ਵਾਸਤੇ ਅਸੀਂ ਖੁਦ ਜਾਂਦੇ ਉਹ ਨਾ ਜਾਈਏ ਔਰ ਆਪਾਂ ਨਸ਼ਾ ਤਿਆਗ ਕੇ ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਨਸ਼ੇ ਨੂੰ ਪਿਆ ਕੇ ਮਾੜੇ ਕੰਮਾਂ ਨੂੰ ਪਿਆ ਕੇ ਦੇਸ਼ ਦੀ ਤਰੱਕੀ ਦੇ ਖੁਸ਼ਹਾਲੀ ਦੀ ਆਪਾਂ ਕੰਮ ਕਰੀਏ ਤੁਹਾਨੂੰ